ਤੁਹਾਡੀ ਗ- ਗੱਲ ਨਹੀਂ ਸੁਣੀ?
ਨਾ, ਪ੍ਰਸ਼ਾਸਨ ਨਹੀਂ ਸੁਣੀ।
ਅੱਜ ਤੱਕ ਕੋਈ ਨਹੀਂ ਆਇਆ ਵੀ ਮਕਾਨ ਢਾਏ ਗਏ ਕੋਈ?
ਨਾ ਨਾ, ਕੋਈ ਨਹੀਂ ਆਇਆ। ਹੁਣ ਸੈਣੀ ਸਾਹਿਬ ਨੇ ਉਹ ਇੱਥੇ ਆਣ ਕੇ ਦੁੱਖ ਵੇਖਣ ਸਾਡਾ ਗਰੀਬਾਂ ਦਾ, ਤੇ ਫਿਰ ਉਹਨੂੰ ਪਤਾ ਲੱਗਦਾ ਵੀ ਇਹ ਕਿੱਡੀ ਉਹਨੇ ਮਾੜਾ ਕੀਤਾ, ਇਹਦੇ ਉੱਤੇ ਹੋਰ ਮਾੜਾ ਦੁਨੀਆ ਤੇ ਨਹੀਂ ਹੋ ਸਕਦਾ।
ਠੀਕ ਹੈ।
ਸੈਣੀ ਸਾਹਿਬ ਆਣ ਕੇ ਮੌਕੇ ਤੇ ਵੇਖਣ ਤੇ ਸਹੀ। ਲੋਕਾਂ ਦੀਆਂ ਗੱਲਾਂ ਤੇ, ਲੋਕਾਂ ਦੀਆਂ ਅਹ, ਆਪਣੇ ਫੋਨਾਂ ਤੇ ਗੱਲਾਂ ਕਰਦੇ ਨੇ, ਕਦੇ ਮੌਕੇ ਤੇ ਆਣ ਕੇ ਵੇਖਣ। ਅਸੀਂ ਵੀ ਤੇ ਉਹਨਾਂ ਦੇ ਬੰਦੇ, ਕੋਈ ਅਸੀਂ ਹੋਰ ਕੋਈ ਬਾਹਰੋਂ ਤੇ ਨਹੀਂ ਆਏ। ਸਾਡੀ ਸੁਣਾਈ ਵੇਖਣ ਆਣ ਕੇ ਵੀ ਕੀ ਹਾਲ ਕਰ ਛੱਡਿਆ, ਕਿਉਂ ਕਰ ਛੱਡਿਆ ਇੰਨਾ ਜ਼ੁਲਮ।
ਤੁਹਾਨੂੰ ਮਕਾਨ ਢਾਉਣ ਤੋਂ ਪਹਿਲਾਂ ਕੋਈ ਨੋਟਿਸ ਦਿੱਤਾ ਸੀ ਵੀ ਮਕਾਨ ਢਾਹ?
ਕੋਈ ਸਾਨੂੰ ਨੋਟਿਸ ਨਹੀਂ ਆਇਆ, ਕੋਈ ਸਾਨੂੰ ਕੋਈ ਇਤਲਾਹ ਨਹੀਂ ਹੋਈ। ਕੋਈ ਬੰਦੇ ਹੱਥ ਹੀ ਘੱਲ ਦਿੰਦਾ ਸੁਨੇਹਾ ਤੇ ਫਿਰ ਵੀ ਅਸੀਂ ਆਪਦਾ ਪ੍ਰਬੰਧ ਕਰਦੇ। ਸਾਡੇ ਨਾਲ ਤਾਂ ਬਿਲਕੁਲ ਸਰਾਸਰ ਧੱਕਾ ਹੋਇਆ ਹੈ। ਗੌਰਮਿੰਟ ਤੇ ਸਰਪੰਚ ਨੇ ਜੋ ਕਰਾਇਆ ਹੈ, ਤੇ ਗੌਰਮਿੰਟ ਵੀ ਸਾਡੇ ਨਾਲ ਉਨੀਆਂ ਹੀ ਮਤਲਬ ਇਹ ਦੋਸ਼ੀ ਹੈ ਜਿੰਨਾ ਸਰਪੰਚ ਤੋਂ ਵੀ ਵੱਧ ਹੈ। ਕਿਉਂ ਸਾਡੀ ਸੁਣਾਈ ਨਹੀਂ ਕੀਤੀ? ਬੱਚੇ ਸਾਡੇ ਮਰੋੜ ਮਰੋੜ ਕੇ ਬਾਹਾਂ ਤੋਂ ਉਹਨਾਂ ਨੂੰ ਬੱਸਾਂ ਸੱਟਿਆ ਗਿਆ। ਕੀ ਗੱਲ, ਉਹ ਇੱਥੋਂ ਦੇ ਵਾਸੀ ਨਹੀਂ ਸਨ? ਉਹਨਾਂ ਦਾ ਕੋਈ ਮਾਂ ਪਿਓ ਨਹੀਂ ਸੀ? ਉਹਨਾਂ ਦਾ ਕੋਈ ਉੱਤੇ ਸਰਕਾਰ 'ਚ ਨਹੀਂ ਸੀ ਉਹਨਾਂ ਦੀ ਸੁਣਨ ਵਾਲਾ? ਕਿਉਂ ਸਾਡੇ ਨਾਲ ਅਤਿਆਚਾਰ ਹੈ? ਕੋਈ ਸਾਡੇ ਕੋਈ ਵੀ ਮਾੜੀ ਗੱਲ ਇੱਥੇ ਗੁਆਂਢਾਂ ਵਿੱਚ ਸੁਣੇ, ਜਿਹੜੇ ਆਂਦੇ ਨੇ ਬਦਮਾਸ਼ ਨੇ, ਅੰਜ ਨੇ, ਜਾ ਕੇ ਥਾਣੇ 'ਚ ਪਤਾ ਕਰਨਗੇ, ਸਾਡਾ ਸੱਤ ਇਕਵੰਜਾ ਦਾ ਵੀ ਚਲਾਨ ਕੋਈ ਲੱਭ ਲੈ। ਸੈਣੀ ਸਾਹਿਬ ਸੁਣਦਾ ਹੋਵੇ, ਇਹਨਾਂ ਮੁਲਾਜ਼ਮਾਂ ਨੂੰ ਪੁੱਛੇ ਕਿਉਂ ਇਹਨਾਂ ਦੀ ਹੱਤਿਆ ਕੀਤੀ ਗਈ ਹੈ।
ਸੋ ਅ, ਇਹ ਉਹ ਪਰਿਵਾਰ ਗੁਰਸਿੱਖ ਪਰਿਵਾਰ ਨੇ ਜਿਨ੍ਹਾਂ ਦੇ ਉੱਪਰ ਜ਼ਬਰ ਹੋਇਆ, ਜ਼ੁਲਮ ਹੋਇਆ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਮਕਾਨ ਹੈ ਉਹ ਢਹਿ ਢੇਰੀ ਕਰ ਦਿੱਤੇ ਗਏ ਨੇ, ਸਮਾਨ ਵਿੱਚ ਦੱਬ ਦਿੱਤਾ ਗਿਆ। ਕੁਝ ਸਮਾਨ ਇਹਨਾਂ ਦਾ ਕਹਿਣਾ ਕਿ ਟਰਾਲੀਆਂ ਦੇ ਵਿੱਚ ਨਾਲ ਲੈ ਕੇ ਗਏ ਨੇ। ਸੋ ਅੱਜ ਅ, ਸਿੱਖ ਜਥੇਬੰਦੀਆਂ, ਸੋ ਕਹਿੰਦੇ ਨੇ ਆਪਣਿਆਂ ਦੇ ਲਈ ਆਪਣੇ ਹੀ ਖੜੇ ਆਉਂਦੇ ਅ, ਖੜੇ ਹੁੰਦੇ ਨੇ ਜਦੋਂ ਕੋਈ ਉਹਨਾਂ ਦੇ ਉੱਪਰ ਜ਼ੁਲਮ ਹੁੰਦਾ ਹੈ। ਤਾਂ ਗੁਰਸਿੱਖ ਪਰਿਵਾਰਾਂ ਦੇ ਉੱਤੇ ਜ਼ੁਲਮ ਹੋਇਆ, ਗੁਰਸਿੱਖ ਪਰਿਵਾਰ ਅੱਜ ਇਹਨਾਂ ਦੇ ਨਾਲ ਖੜੇ ਨੇ। ਸੋ ਅੱਜ ਸੰਤ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ, ਜ਼ਿਲ੍ਹਾ ਸਿਰਸਾ ਹਰਿਆਣਾ, ਉਹ ਵੀ ਇੱਥੇ ਆਏ ਤੇ ਪਰਿਵਾਰਾਂ ਨੂੰ ਜਿਹੜਾ ਤਿਲਫੁਲ ਬਣਦਾ ਹੈ, ਉਹ ਸਹਾਇਤਾ ਦੇ ਕੇ ਗਏ ਨੇ। ਸੋ ਅਸੀਂ ਆਪਦੇ ਚੈਨਲ ਦੇ ਰਾਹੀਂ ਅਪੀਲ ਕਰਾਂਗੇ ਉਹਨਾਂ ਲੋਕਾਂ ਨੂੰ ਜੋ ਸਮਾਜ ਸੇਵੀ ਨੇ, ਅੱਗੇ ਆਉਣ, ਇਹਨਾਂ ਪਰਿਵਾਰਾਂ ਦਾ ਸਾਥ ਦੇਣ। ਇਹ ਗੁਰਸਿੱਖ ਪਰਿਵਾਰ ਜਿਨ੍ਹਾਂ ਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ। ਸੋ ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਹਰਿਆਣਾ ਦੇ ਸੀਐਮ ਨੂੰ, ਨਾਇਬ ਸਿੰਘ ਸੈਣੀ ਨੂੰ, ਕਿ ਸਾਡਾ ਅ, ਕਸੂਰ ਦੱਸਣ ਕੀ ਕਸੂਰ, ਕਿਸ ਤਰ੍ਹਾਂ ਸਾਡੇ ਜਿਹੜੇ ਮਕਾਨ ਢਹਿ ਢੇਰੀ ਹੋਏ ਆ, ਨਿੱਕੇ ਨਿੱਕੇ ਬੱਚਿਆਂ ਨੂੰ ਜਬਰਨ ਬੱਸਾਂ ਦੇ ਵਿੱਚ ਸਿੱਟ ਕੇ, ਸਾਡੀਆਂ ਅ, ਜਿਹੜੀਆਂ ਧੀਆਂ ਭੈਣਾਂ ਉਹਨਾਂ ਨੂੰ ਸਿੱਟ ਕੇ ਅ, ਲਿਜਾਇਆ ਗਿਆ। ਵੀ ਇੱਕ ਵਾਰ ਇਹ ਪਰਿਵਾਰ ਕਹਿ ਰਿਹਾ ਵੀ ਸਾਡੇ ਨਾਲ ਗੱਲਬਾਤ ਹੋਵੇ, ਸਾਡਾ ਜਿਹੜਾ ਕਸੂਰ ਆ ਉਹ ਦੱਸਿਆ ਜਾਵੇ, ਤਾਂ ਅਸੀਂ ਮੰਨ ਸਕਦੇ ਹਾਂ ਕਿ ਇਸ ਇਹ ਸਾਡਾ ਕਸੂਰ ਸੀ ਤਾਂ ਸਾਡੇ ਨਾਲ ਇਹ ਅ, ਸਿੱਧੀ ਭਾਸ਼ਾ ਦੇ ਵਿੱਚ ਕਹੀਏ ਤਾਂ ਜੱਗੋ ਤੇਰਵੀਂ ਹੋਈ ਹੈ। ਸੋ ਅੱਜ ਬ- ਹੋਰ ਵੀ ਸਿੱਖ ਜਥੇਬੰਦੀਆਂ, ਜਿੰਨੇ ਵੀ ਧਾਰਮਿਕ ਜਥੇਬੰਦੀਆਂ, ਸਭ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਗੁਰਸਿੱਖ ਪਰਿਵਾਰਾਂ ਦੇ ਨਾਲ ਆ ਕੇ ਖੜਨ, ਇਹਨਾਂ ਦਾ ਸਾਥ ਦੇਣ। ਸੋ ਅ, ਇਹੀ ਅਪੀਲ ਅਸੀਂ ਅ, ਕਰ ਰਹੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ ਤਾਂ ਕਿ ਇਹ ਜਿਹੜੇ ਦੁਖੀ ਪਰਿਵਾਰ ਹੈ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਹੈ ਉਹ ਹੋ- ਹੋ ਸਕੇ। ਬਹੁਤ ਬਹੁਤ ਧੰਨਵਾਦ।
ਨੇੜੇ ਤੇੜੇ ਵਿਚਕਾਰ ਹੀ ਹੋ।
ਵਿਚਾਲੇ ਜੀ ਪੱਚੀ ਤੀਹ ਕਿਲੋਮੀਟਰ ਤੇ।
ਮੈਂ ਵਿਚਕਾਰ ਹੀ ਬੈਠੇ ਸਾਰਿਆਂ ਦੇ।
ਹਾਂਜੀ, ਸੈਂਟਰ ਜਾਏ।
ਚਲੋ ਪ੍ਰਮਾਤਮਾ ਸਾਰਾ ਉਹਨੇ ਕਰਨਾ, ਉਹੀ ਆਪਾਂ ਭਲਾ ਕਰੂਗਾ।
ਬਾਬਾ ਜੀ, ਇੱਕ ਵੀ ਹੋਰ ਵੀ ਬੜੀ ਕੀਤੀ ਏ ਸਾਨੂੰ ਤੇ ਇੱਕ ਲਾਲਚ ਦੇ ਕੇ ਇੰਸਪੈਕਟਰ ਕੋਲ ਅਸੀਂ ਗਏ ਵੀ ਚੱਲ ਸਾਨੂੰ ਕੋਈ ਟਾਈਮ ਦਿਓ, ਸਾਨੂੰ ਨੋਟਿਸ ਵੀ ਨਹੀਂ ਆਇਆ। ਇੱਕ ਤੇ ਨੋਟਿਸ ਆਇਆ ਹੋਵੇ ਨਾ, ਤਲਾਹ ਹੋਵੇ, ਪ੍ਰਬੰਧ ਕਰ ਲੈਂਦਾ ਹੈ।
ਬੰਦਾ ਪ੍ਰਬੰਧ ਕਰ
ਆਪਦੇ ਘਰ ਆ ਡੱਟ ਕੇ ਆਪਦਾ ਸਮਾਨ ਕਢਾਈਦਾ ਹੈ।
ਸਾਨੂੰ ਤਾਂ ਦੁੱਖ ਹੋਇਆ ਤੁਹਾਡਾ।
ਸਾਨੂੰ ਤੇ ਇੰਨੀ ਖੁਸ਼ੀ ਤੁਹਾਨੂੰ ਵੇਖ ਕੇ ਹੋਈ ਏ।
ਹਾਂ ਹਾਂ, ਆ ਜਾਓ ਇੱਧਰ, ਇੱਧਰ ਇੱਧਰ ਪਾਸੇ ਆ ਜਾਓ। ਇੱਧਰ ਆ ਜਾਓ ਤੁਸੀਂ ਸਾਰੇ, ਸਾਰੇ ਆ ਜਾਓ ਇੱਧਰ।
ਇੱਧਰ ਹੋ
ਦੋ ਇੱਧਰ ਖੜ੍ਹ ਜਾਓ, ਦੋ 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 ਭਰਾ ਇੱਧਰ ਆ ਜਾਓ, ਦੋ ਭਰਾ ਇੱਧਰ
ਚਾਰੇ ਪੈਣੇ ਤੇ ਤੂੰ ਬਸ।
ਆ ਲਿਆ ਆ, ਦੋ ਜਣੇ ਹੱਥ ਪਾ ਲਓ। ਹੋਰ ਇੱਧਰ ਦੋ ਤੁਸੀਂ ਪਾ ਲਓ।
ਫੜੋ ਇੱਧਰ।
ਚੈੱਕ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ,
ਸਤਨਾਮ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ।
ਭਲਾ।
ਹਾਂਜੀ ਬਾਬਾ ਜੀ, ਅ, ਇੱਕ ਗੁਰਸਿੱਖ ਪਰਿਵਾਰ ਦੇ
ਹਾਂਜੀ, ਤੁਸੀਂ ਵੀ ਆਓ ਬਰਾਬਰ ਆ ਜਾਓ ਬਾਬਾ, ਆ ਜਾਓ, ਆ ਜਾਓ।
ਹਾਂਜੀ।
ਇੱਕ ਗੁਰਸਿੱਖ ਪਰਿਵਾਰ ਦੇ ਉੱਤੇ ਤਸ਼ੱਦਦ ਹੋਇਆ ਹੈ।
ਔਰ ਕਾਰਡ ਦੇ ਦਿਓ।
ਸੋ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ ਹਰਿਆਣੇ ਦੇ ਵਿੱਚੋਂ ਚੱਲ ਕੇ ਆਏ ਨੇ। ਸੋ ਅ, ਭੇਟਾ ਕੀਤੀ ਹੈ ਇਹਨਾਂ ਨੂੰ, ਚੈੱਕ ਦਿੱਤੇ ਗਏ ਨੇ। ਸੋ ਕੀ ਕਹਿਣਾ ਚਾਹੋਗੇ ਬਾਬਾ ਜੀ?
ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਆਪਣੇ ਉੱਤੇ।
ਸੱਚੇ
ਆਪਣੇ ਕੋਲ ਦੇਣ ਲੈਣ ਨੂੰ ਕੀ ਹੈ, ਬਸ ਇਹਨਾਂ ਦਾ ਦੁੱਖ ਨਹੀਂ ਝੱਲਿਆ ਗਿਆ। ਜਦੋਂ ਸੁਣਿਆ ਤੇ ਉਦੋਂ ਆਖਿਆ ਵੀ ਭਾਈ ਜੋ ਆਪਣੇ ਕੋਲ ਤਿਲ ਫੁੱਲ ਭੇਟਾ ਹੈ ਆਪਾਂ ਵੀ ਦੇ ਕੇ ਆਈਏ, ਤੇ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ ਤੇ ਬਹੁਤ ਹੀ ਭੈੜੀ ਹਰਕਤ ਕੀਤੀ ਹੈ। ਭਾਵੇਂ ਸਰਪੰਚ ਹੈ, ਭਾਵੇਂ ਕੋਈ ਮੈਂਬਰ ਹੈ, ਭਾਵੇਂ ਸਰਕਾਰ ਹੈ, ਕਿਸੇ ਨੇ ਵੀ ਕੀਤੀ ਹੈ, ਬਹੁਤ ਭੈੜੀ ਕੀਤੀ ਹੈ। ਇੰਨਾ ਤਾਂ ਕੋਈ ਦੁਸ਼ਮਣ ਵੀ ਨਹੀਂ ਕਰਦਾ। ਫੌਜ ਚੜਾ ਕੇ ਆ ਜੇ ਨਾ, ਫੌਜ ਵੀ ਰਹਿਮ ਕਰ ਦਿੰਦੀ ਆ ਕੇ ਵੀ ਚਲੋ ਭਾਈ ਬੇਟੀਆਂ ਬੈਠੀਆਂ ਨੇ, ਇਹਨਾਂ ਨੂੰ ਛੱਡੋ।
ਤੇ ਪਰ ਇਹ ਤਾਂ ਬਹੁਤ ਹੀ ਭੈੜੀ ਹਰਕਤ ਕੀਤੀ ਹੈ ਜੋ ਇਹਨਾਂ ਪਰਿਵਾਰਾਂ ਨਾਲ ਹੋਇਆ। ਤੇ ਆਪਾਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਪਰ ਜਿੰਨਾ ਕੁ ਆਪਣੇ ਕੋਲ ਤਿਲ ਫੁੱਲ ਹੈ ਉਹ ਤਾਂ ਆਪਣਾ ਹੱਕ ਬਣਦਾ ਵੀ ਕਿਸੇ ਵੀ ਭਰਾ ਤੇ ਬਿਪਤਾ ਪਈ ਹੈ ਉਹਦਾ ਦੁੱਖ ਮਨਾਉਣਾ ਸਾਡਾ ਹੱਕ ਬਣਦਾ। ਮਹਾਰਾਜ ਕਿਰਪਾ ਕਰਨਗੇ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਗੇ। ਅੱਜ ਤਾਂ ਸਿਰਫ ਇਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੋ ਦੋ ਘਰਾਂ ਨੂੰ ਵੀ ਭਾਈ ਲੱਖ ਰੁਪਈਆ ਚਾਰੇ ਘਰਾਂ ਨੂੰ ਦੇਣਾ ਹੈ ਵੀ ਇੰਨਾ ਕੁ ਆਪਣੇ ਕੋਲ ਪਹੁੰਚ ਹੈ ਤੇ ਜਿੰਨੀ ਕੁ ਪਹੁੰਚ ਹੈ। ਮਹਾਰਾਜ ਨੇ ਆਖਿਆ ਜੋ ਜੀਵ ਕੋਲ ਜਿਤਨਾ ਬਲ ਆਪਣਾ ਬਲ ਨਹੀਂ ਹਾਰਾ, ਜਿੰਨਾ ਕੁ ਬਲ ਹੈ ਉਤਨਾ ਦਾ ਕਰੋ ਤੇ ਸਤਿਗੁਰੂ ਕਿਰਪਾ ਕਰਨਗੇ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਗੇ ਤੇ ਐਵੇਂ ਜ਼ਿਕਰ ਪਰਿਵਾਰ ਵੱਧਦੇ ਫੁੱਲਦੇ ਰਹਿਣਗੇ। ਸਿੱਖ ਸੰਗਤਾਂ ਬਥੇਰੀਆਂ ਆਉਣਗੀਆਂ, ਬਾਹਰਲੇ ਮੁਲਕਾਂ ਦੇ ਵੀ ਆਉਣਗੇ, ਬੜੀ ਕਿਰਪਾ ਹੋਊਗੀ ਸਤਿਗੁਰੂ ਦੀ ਤੇ ਇਹ ਘਰ ਘੁਰ ਤਾਂ ਸਾਰੇ ਪੈ ਜਾਣੇ ਆ ਤੇ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਤੇ ਘਰ ਘੁਰ ਸਾਰੇ ਪੈ ਜਾਣੇ ਆ, ਮਹਾਰਾਜ ਨੇ ਪਾ ਦੇਣੇ ਆ ਤੇ ਸਤਿਗੁਰੂ ਕਿਰਪਾ ਕਰਨ। ਜੋ ਆਪਾਂ ਮਾੜਾ ਮੋਟਾ ਦਾਨ ਕੀਤਾ ਉਹ ਦਾਨ ਵੀ ਨਹੀਂ ਆਇਆ ਤਿਲ ਫੁੱਲ ਆ ਤੇ ਸਤਿਗੁਰੂ ਪ੍ਰਵਾਨ ਕਰਨ। ਭਾਈ ਆਪ ਪ੍ਰਵਾਨ ਕਰਿਓ। ਸਾਡੇ ਕੋਲ ਤਾਂ ਮਾੜਾ ਮੋਟਾ ਜੀ ਛੋਟੇ ਜਿਹੇ ਗੁਰਦੁਆਰੇ ਚ ਰਹਿੰਦੇ ਹਾਂ ਅਸੀਂ ਤਾਂ। ਤੇ ਬਸ ਤੁਸੀਂ
ਸਾਡੇ ਵਾਸਤੇ ਤੇ ਕਰੋੜਾਂ ਨੇ ਕਿਉਂ ਬਾਬਾ ਜੀ ਤੁਸੀਂ ਦਸ ਆਣੇ ਜੇ, ਸਾਨੂੰ ਤੇ ਸਿਰ ਮੱਥੇ ਜੇ ਤੁਸੀਂ ਦਰਸ਼ਨ ਦੇ ਕੇ ਸਾਨੂੰ ਬਹੁਤ ਨਿਹਾਲ ਕੀਤਾ।
ਵਾਹਿਗੁਰੂ ਵਾਹਿਗੁਰੂ। ਆਪਣੀ ਹਾਲਤ ਦੱਸ ਦਿਓ ਮਾੜੇ ਜਿਹੀ, ਮਾੜਾ ਜਿਹਾ ਆਪਣੀ ਹਾਲਤ ਦਾ ਦੱਸ ਦਿਓ।
ਹਾਂਜੀ, ਸਾਡੇ ਇਸ ਤਰ੍ਹਾਂ ਜੀ ਸਰਪੰਚ ਬੁੱਧਵੀਰ ਹਾਟ ਸਿੰਘ ਦਾ ਪੋਤਰਾ ਹੈ, ਬੋਬੀ ਦਾ ਮੁੰਡਾ ਹੈ। ਉਸ ਨੇ ਜੋ ਸਾਡੇ ਨਾਲ ਕੀਤੀ ਏ ਉਹ ਸਾਡਾ ਹੀ ਮਨ ਜਾਪਦਾ ਹੈ। ਹੋਰ ਇਹਦਾ ਦੁੱਖ ਉਹ ਹੀ ਆਣ ਕੇ ਦੁੱਖ ਵੇਖ ਸਕਦਾ ਜੋ ਅੱਖੀਂ ਆਣ ਕੇ ਵੇਖੇ। ਕਿਸੇ ਨੂੰ ਘਰ ਬੈਠਿਆਂ ਜਾਂ ਇਹਦੇ ਵਿੱਚ ਫੋਟੋ ਵੇਖਿਆਂ ਇੰਨਾ ਦੁੱਖ ਨਹੀਂ ਆਉਂਦਾ, ਪਰ ਜੋ ਆਣ ਕੇ ਅੱਖੀਂ ਵੇਖਦਾ ਹੈ ਸਭ ਦੀਆਂ ਅੱਖਾਂ ਭਰੀਆਂ ਜਾਂਦੀਆਂ। ਇਹ ਅਸੀਂ ਬਹੁਤ ਹੀ ਦੁਖੀ ਹਾਂ ਇਸ ਚੀਜ਼ ਤੋਂ।
ਵਾਹਿਗੁਰੂ।
ਸਾਡੇ ਨਾਲ ਟੱਕਰ ਲੈਂਦਾ ਜਾਂ ਸਾਨੂੰ ਖਤਮ ਕਰ ਦਿੰਦਾ, ਪਰ ਸਾਡੀਆਂ ਬੱਚੀਆਂ ਸਕੂਲਾਂ ਤੋਂ, ਸਾਰੀਆਂ ਚੀਜ਼ਾਂ ਤੋਂ, ਉਹ ਪੇਪਰਾਂ ਤੋਂ, ਸਾਰੀਆਂ ਤੋਂ ਵਾਂਝਾ ਰਹਿ ਗਈਆਂ ਨਿੱਕੀਆਂ ਬੱਚੀਆਂ। ਨਾ ਉਹਨਾਂ ਨੂੰ ਇੱਥੇ ਬਹਿਣ ਨੂੰ ਜਗ੍ਹਾ, ਨਾ ਖਲੋਣ ਨੂੰ ਜਗ੍ਹਾ। ਤੇ ਫੇਰ ਉਹਨੇ ਕੀ ਕੀਤਾ, ਇਹਨਾਂ ਰੁੱਖਾਂ ਦਾ ਵੀ ਉਸ ਨੇ ਪ੍ਰਬੰਧ ਕੀਤਾ ਵੀ ਰੁੱਖਾਂ ਥੱਲੇ ਵੀ ਨਾ ਬਹਿਣ। ਇੱਥੇ ਸਾਨੂੰ ਪਤਾ ਲੱਗਾ ਵੀ ਆਹ ਕੰਮ ਕਰੂ, ਰੁੱਖ ਪਟਾਊਏ ਤੇ ਸਾਨੂੰ ਧੁੱਪੇ ਸਾੜੂਏ। ਸਾਨੂੰ ਅਸੀਂ ਕਰਨਾਲ ਗਏ ਬਠਲਾ ਸਾਹਿਬ ਦੇ ਕੋਲ, ਉਸਨੇ ਇਹ ਦਵਾ ਦਵ ਰੁਕਾਵਟ ਕੀਤੀ, ਜਿਹੜੇ ਕੋਈ ਤੁਸੀਂ ਮਿੱਤਰ ਸੱਜਣ ਆਉਂਦੇ ਜੇ ਇਹਨਾਂ ਦੇ ਥੱਲੇ ਬਹਿ ਜਾਂਦੇ ਜੇ, ਨਹੀਂ ਤੇ ਧੁੱਪ 'ਚ ਬਹਿਣਾ ਸੀ ਸਾਰਿਆਂ।
ਹਮ।
ਇਹ ਉਸ ਦੀ ਕਿਰਪਾ ਹੈ, ਉਹਨੇ ਸਾਨੂੰ ਇੰਨਾ ਕੁ ਇਹ ਛਾਇਆ ਦਿੱਤੀ। ਫਿਰ ਆਪਣੇ ਆ ਜਿਹੜਾ ਦਿੱਤਾ ਟੈਂਟ ਦਾ, ਇੱਕ ਖੇਤਰ ਵਾਲੇ ਛੇਵੀਂ ਪਾਤਸ਼ਾਹੀ ਗੁਰਦੁਆਰੇ ਵਾਲਾ ਏ, ਉਹਨਾਂ ਸਾਨੂੰ ਇਹ ਛਾਇਆ ਬਣਾਈ। ਮੀਂਹ ਕਣੀ ਦਾ ਟਾਈਮ ਹੈ ਤੇ ਮੱਛਰ ਦਾ, ਮੱਖੀਆਂ ਦਾ ਤੇ ਸੱਪ ਸਲੂੰਗੜਿਆਂ ਦਾ ਬਚ ਕੇ ਰਹੋ। ਲਾਈਟ ਦਾ ਵੀ ਸਾਨੂੰ ਮਾੜੀ ਜਿਹੀ ਤਾਰ ਲਾ ਕੇ ਗਏ ਨੇ, ਉਹ ਹੀ ਗਏ ਨੇ। ਇਸ ਅਸੀਂ ਛੱਬੀ ਤਰੀਕ ਤੋਂ ਰੜੇ ਤੇ ਹੀ ਬੈਠੇ ਸਾਂ। ਕੋਈ ਸਾਡੇ ਤਨ ਤੇ ਉਹਨਾਂ ਕੱਪੜਾ, ਮੰਜੀਆਂ ਸਾਡੀਆਂ ਸਾਰੀਆਂ ਚਲੀਆਂ ਗਈਆਂ। ਇਹ ਉਹ ਪਰਮਾਤਮਾ ਜਾਣਦਾ, ਸਾ- ਸਾਡੀ ਆਤਮਾ ਜਾਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੋਈ ਨਹੀਂ, ਮਹਾਰਾਜ ਚੜ੍ਹਦੀ ਕਲਾ ਰੱਖੋ ਸੱਚੇ ਪਾਤਸ਼ਾਹ।
ਹਾਂ ਰਮੀ।